ਆ ਮੈਗੀ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਭ? ਠੀਕ ਠਾਕ ਹੋ? ਅਸੀਂ ਘਰੇ ਬਣਾਉਂਦੇ ਪਏ ਸੀਗੇ ਮੈਗੀ ਤੇ ਨਾਲ ਹੈਗੇ ਆ ਆਪਣਾ ਪਿਆਜ਼ਾਂ ਵਾਲੀ ਮੈਗੀ। ਹੋਰ ਸਿੰਮੀ, ਕੀ ਬਣਾਈ ਜਾਨੀ?
ਬਸ ਮੈਗੀ ਬਣਾ ਰਹੀ ਆ, ਨਾਲੇ ਰੋਟੀ ਬਣਾ ਰਹੀ ਆ। ਨਾਲੇ ਰੋਟੀ ਬਣਦੀ ਪਈ ਆ, ਨਾਲ ਮੈਗੀ।
ਆਹ ਦੇਖ ਲਓ ਜੀ, ਗਰਮੀ ਨਾਲ ਕੀ ਹਾਲਾਤ ਹੋਏ ਪਏ ਆ।
ਪਰ ਮੈਂ ਜਾ ਰਹੀ ਆ।
ਹਾਲਤ ਬਹੁਤ ਜ਼ਿਆਦਾ ਮਾੜੀ ਹੋਈ ਪਈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਸ ਵਾਰ, ਕੋਈ ਐਕਸਪਲੇਨ ਨਹੀਂ ਅਸੀਂ ਕਰ ਸਕਦੇ। ਹੁਣ ਵੀ ਘਰੇ ਦਿਨ ਰਾਤ ਅਸੀਂ ਮਤਲਬ ਏਸੀ ਚੱਲ ਰਿਹਾ ਹੈਗਾ ਵਾ, ਬਿਨਾਂ ਏਸੀ ਤੋਂ ਤਾਂ ਪੰਜ ਮਿੰਟ ਵੀ ਮਤਲਬ ਬਹਿਣਾ ਔਖਾ ਹੋ ਜਾਂਦਾ, ਪੱਖੇ ਨਾਲ ਤਾਂ ਕੁਝ ਪਤਾ ਹੀ ਨਹੀਂ ਲੱਗਦਾ। ਸਿੰਮੀ ਬਣਾ ਰਹੀ ਅੱਜ ਤੜਕੇ ਵਾਲੀ ਮੈਗੀ, ਤੁਹਾਨੂੰ ਦਿਖਾਣੇ ਆ।
ਚਲ ਤੁਸੀਂ ਕਰੋ, ਮੈਂ ਦੇਖਦੀ।
ਤੂੰ ਬਣਾ। ਗੈਰੀ ਵੀ ਲੱਗਾ ਅੱਜ ਮੈਗੀ ਬਣਾਉਣ ਮੇਰੇ ਨਾਲ।
ਆਹ ਦੇਖੋ ਸਾਡਾ ਗੈਰੀ, ਗੈਰੀ ਵੀ ਕਹਿੰਦਾ ਮੈਂ ਮੈਗੀ ਬਣਾਉਣੀ ਆ ਅੱਜ ਪਾਪਾ ਨਾਲ।
ਹੋਰ ਪਤਾ ਕੀ, ਬੱਚਿਆਂ ਨੂੰ ਭੁੱਖ ਲੱਗੀ ਸੀ, ਬੱਚੇ ਕਹਿੰਦੇ ਕੁਝ ਖਵਾਓ ਪਾਪਾ ਬਣਾ ਕੇ, ਉਹਦੇ ਕਰਕੇ ਹੁਣ ਮੈਂ ਤੇ ਗੈਰੀ ਸਿੰਘ ਲੱਗੇ ਅਸੀਂ ਮੈਗੀ ਬਣਾਉਣ, ਕਿਉਂਕਿ ਮੈਂ ਸਿੰਪਲ ਮੈਗੀ ਖਾਂਦੇ ਰਹੀਦਾ, ਮਨ ਅੱਕ ਗਿਆ ਸੀ।
ਗੈਰੀ ਵੀ ਕਹਿੰਦਾ ਗੋਦੀ ਚੜ੍ਹਨਾ ਰੋਂਦਾ ਸੀ।
ਅੱਜ ਸੋਚਿਆ ਵੀ ਚਲੋ ਤੜਕੇ ਵਾਲੀ ਬਣਾਉਂਦੇ ਆ। ਹੁਣ ਆਹ ਦੇਖੋ ਜੀ, ਮੈਗੀ ਉਬਾਲ ਕੇ ਰੱਖ ਲਈ ਮੈਂ ਪਹਿਲਾਂ ਹੀ ਨੂਡਲ ਵਾਂਗੂ। ਤੇ ਦੂਜੇ
ਇਹ ਬਹੁਤ ਵਧੀਆ ਬਣਦੀ ਆ ਜਦੋਂ ਆਪਾਂ ਜਿੱਦਾਂ ਵੀ ਉਬਾਲ ਕੇ ਬਣਾਓ ਨਾ, ਬਹੁਤ ਵਧੀਆ ਬਣਦੀ ਚੀਜ਼। ਇੱਧਰ ਦੇਖ, ਤੜਕਾ ਭੁੱਜ ਰਿਹਾ ਸਾਡਾ।
ਤੇ ਦੂਜੇ ਪਾਸੇ ਦੂਜੇ ਪਾਸੇ ਸਾਡੇ ਪਿਆਜ਼ ਰੈਡੀ ਹੋ ਰਹੇ ਆ।
ਉਧਰ ਦੇਖੋ, ਸਾਡੇ ਫੁਲਕੇ ਵੀ ਤਿਆਰ ਆ। ਅੱਜ ਲਿਆਂਦੇ ਅਸੀਂ ਮਨਚੂਰੀਅਨ, ਕਿਉਂਕਿ ਸਬਜ਼ੀ ਅੱਜ ਅਸੀਂ ਬਣਾਈ ਨਹੀਂ, ਅੱਜ ਹਨੇਰਾ ਹੋ ਗਿਆ।
ਗਰਮੀ ਬੜੀ, ਦਿਲ ਹੀ ਨਹੀਂ ਕਰਦਾ ਕੁਝ ਖਾਣ ਨੂੰ, ਸਮਝ ਨਹੀਂ ਲੱਗਦੀ ਕੀ ਖਾਈਏ, ਬਹੁਤ ਘੱਟ ਭੁੱਖ ਲੱਗਦੀ ਗਰਮੀ ਕਰਕੇ।
ਹਾਂ, ਆਹ ਦੇਖੋ ਸਾਡੀ ਕਾਵਿਆ ਕੀ ਕਰਨ ਡਈ।
ਕਾਹਦੇ ਪੁੱਠੇ ਕੰਮ
ਕਾਵਿਆ ਸਾਡੇ ਰਸੋਈ ਦੇ ਵਿੱਚ ਵੜੀ ਹੋਈ। ਰਸੋਈ ਕਾਵਿਆ, ਇੱਧਰ ਕੀ ਹੋ ਰਿਹਾ?
ਹਾਂਜੀ।
ਤੈਨੂੰ ਕਿਹਨੇ ਕਿਹਾ ਭਾਂਡੇ ਧੋ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਭਾਂਡੇ ਵੀ ਥੋੜੀ ਪਾਣੀ ਭਰ ਕੇ ਰੱਖ ਰਹਾ।
ਇਹ ਨਾ ਬੜੀ ਨੌਟੰਕੀ ਕਰਦੀ ਸਾਡੀ ਕਾਵਿਆ।
ਨਟੰਕ
ਕੋ ਆਰਾਮ ਕਰ ਰਹੀ, ਕਾਰਟੂਨ ਵਗੈਰਾ ਦੇਖ ਰਹੀ ਆ।
ਮੰਜੇ ਤੇ
ਦੇਖੋ
ਮੰਜੇ ਤੇ ਬੈਠੀ ਆ।
ਕਾਰਟੂਨ ਚੱਲਣ ਡੇ ਆ, ਆਹੀ ਕੁਛ ਦੇਖਦੇ ਰਹਿਣਾ ਸਾਡੇ ਬੱਚਿਆਂ ਨੇ। ਤੇ ਗੈਰੀ ਸਾਡਾ ਆਂਦਾ ਗੋਦੀ ਚੱਕੋ।
ਇਹ ਜਿਹੜੀ ਮੈਗੀ ਬਣਾ ਰਿਹਾ ਨਾ ਮੈਂ ਅੱਜ, ਇਹਦੇ ਵਿੱਚ ਮੈਂ ਇੱਕ ਮਿੰਟ ਆ ਦੇ, ਇਹਦੇ ਵਿੱਚ ਨਾ ਮੈਂ ਕੋਈ ਮੈਗੀ ਮਸਾਲਾ ਨਹੀਂ ਹਲੇ ਪਾਇਆ ਹੈਗਾ, ਇਹ ਮੈਂ ਲਾਸਟ ਤੇ ਪਾਉਂਗਾ, ਕਿਉਂਕਿ ਜਦੋਂ ਆਪਾਂ ਦੂਜੀ ਬਣਾਉਂਦੇ ਮੈਗੀ ਪਾਣੀ ਵਾਲੀ, ਉਹਦੇ ਚ ਆਪਾਂ ਪਹਿਲਾਂ ਮਸਾਲਾ ਪਾ ਦਿੰਦੇ ਪਾਣੀ ਦਾ। ਕਿਉਂ ਗੈਰੀ, ਆ ਮਸਾਲੇ ਦੱਸ ਦੇ ਕਦੋਂ ਪਾਣੇ ਆ ਮੈਗੀ ਚ। ਲਓ ਜੀ, ਜ਼ਿੰਮੇਵਾਰੀ ਹੁਣ ਸਿੰਮੀ ਨੇ ਸਾਂਭ ਲਈ ਹੈ, ਕਹਿੰਦੀ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਗਿੱਟ ਕੱਟ ਲਾਈ ਖਾ ਲਈ, ਪਾਪਾ ਨੂੰ ਅੱਧੀ, ਮੈਂ ਵੀ ਅੱਧੀ, ਕਮਲ ਨੂੰ ਤੇ ਅੱਧੀ, ਖੱਪ ਨੂੰ ਅੱਧੀ, ਛੋਟੀ ਜਿਹੀ ਕਿੱਟ ਕੱਟ, ਵੱਡੀ ਲੈਣੀ ਮੈਨੂੰ ਕਿੱਟ ਕੱਟ, ਪੂਰਾ ਡੱਬਾ ਹੀ ਲੈ ਲੈਣਾ।
ਟਮਾਟਰ ਤੇ ਪਿਆਜ਼ ਦਾ ਮੇਲ ਏਦਾਂ ਹੁੰਦਾ ਜਿੱਦਾਂ ਬੜੇ ਚਿਰ ਬਾਅਦ ਦੋ ਜਿਗਰੀ ਯਾਰ ਮਿਲੇ ਹੁੰਦੇ ਆ, ਹਨਾ? ਸਹੀ ਹੈ ਨਾ?
ਇਹਦੇ ਬਿਨਾਂ ਸਬਜ਼ੀ ਟਮਾਟਰ ਦੀ ਕੋਈ ਵੀ ਆਪਾਂ ਬਣਾ ਲਾਂਗੇ, ਵਧੀਆ ਨੀ ਲੱਗਣੀ ਟਮਾਟਰ।
ਤੈਨੂੰ ਲੱਗੀ ਕਾਰਟੂਨਾਂ ਚ ਬਿਜੀ ਇਸ ਟਾਈਮ।
ਬਸ ਕਰ ਕਾਵਿਆ,
ਕੀ ਹੋ ਰਿਹਾ ਬਾਊ?
ਐਵੇਂ ਬਸ ਕਰੀ ਜਾਂਦੀ।
ਉੱਥੇ ਹੱਥ ਥੋੜੇ।
ਨਿਆਣਿਆਂ ਨੂੰ ਰੋਕਣਾ ਬੜਾ ਔਖਾ ਕੰਮ ਆ।
ਤੁਹਾਨੂੰ ਨਹੀਂ ਸ਼ੱਕ ਕਰਨੀ ਚਾਹੀਦੀ ਹੈ।
ਹੂੰ ਕਾਵੇ, ਤੂੰ ਉੱਧਰ ਚੱਲ ਜਾ, ਤੂੰ ਕੱਪੜੇ ਨਾ ਗਿੱਲੇ ਕਰ ਰਹੀ ਆ ਆਪਣੇ, ਜਾ ਉੱਧਰ ਚਲੀ ਜਾ।
ਮਈ ਮੂੰਹ ਤੋੜੀਆਂ।
ਹੂੰ, ਧੋ ਰਹੀ ਆ। ਲੋ ਜੀ, ਹੁਣ ਮੈਗੀ ਤੇ ਪਿਆਜ਼ ਭੁੱਜ ਕੇ ਸਾਡੇ ਰੈਡੀ ਹੋ ਗਏ। ਉਹ ਵਾਹ ਸਿੰਮੀ, ਕਿੰਨੀ ਸੋਹਣੀ ਚੁੰਨੀ ਲੈ ਲਈ ਤੂੰ।
ਹੈਂ, ਦੱਸਿਆ ਚੁੰਨੀ ਕਿੱਦਾਂ ਦੀ ਆ? ਸੋਹਣੀ ਆ।
ਆਹ ਦੇਖ ਲਓ ਜੀ ਗੈਰੀ ਦੀਆਂ ਹਰਕਤਾਂ। ਇਹਨੂੰ ਅਸੀਂ ਸਿੱਧਾ ਪਾਣੇ, ਪੁੱਠਾ ਹੋ ਜਾਂਦਾ। ਨਹੀਂ ਸਾਰੇ ਪਾ ਚਾਰ ਚਾਰ ਮੈਗੀਆਂ ਵਾ। ਲੋ ਜੀ, ਮੈਗੀ ਦਾ ਹੁਣ ਕਰੀਏ ਅੱਗੇ ਦਾ ਪ੍ਰੋਸੈਸ ਸ਼ੁਰੂ। ਇਹ ਪੈ ਰਹੇ ਆ ਜੀ ਹੁਣ ਮੈਗੀ ਦੇ ਮਸਾਲੇ।
ਆਈ ਕੋ ਕਹੀਂ ਤਾਂ ਫੇਰ ਲੱਗ ਗਈ ਮੈਂ।
ਉੱਧਰ ਦੇਖੋ, ਮੁੰਡੇ ਨੂੰ ਵੀ ਲਿਆਓ ਚੱਕ ਕੇ।
ਸਿੰਮੀ ਬਣਾ ਰਹੀ ਮੈਗੀ ਲਾਲ ਚੁੰਨੀ ਲੈ ਕੇ ਅੱਜ। ਆਹ ਦੇਖ ਲਓ ਜੀ, ਗੈਰੀ ਸਾਡਾ ਫੇਰ ਪੁੱਠਾ ਹੋ ਗਿਆ। ਗੈਰੀ, ਲੋ ਜੀ, ਮੈਗੀ ਸਾਡੀ ਬਣ ਕੇ ਰੈਡੀ ਹੋ ਗਈ ਆ, ਬਹੁਤ ਸੋਹਣੀ ਬਣੀ ਆ। ਆਹ ਲਓ। ਤੜਕੇ ਵਾਲੀ ਮੈਗੀ ਬਣਾਈ ਅੱਜ, ਵਾਹ ਜੀ ਵਾਹ, ਬੜਾ ਵਧੀਆ, ਦੇਖਣ ਨੂੰ ਤਾਂ ਬੜੀ ਸੋਹਣੀ ਲੱਗ ਰਹੀ। ਬਾਕੀ ਹੁਣ ਖਾ ਕੇ ਪਤਾ ਲੱਗੂ ਟੇਸਟ ਕਿੱਦਾਂ ਦਾ ਆਂਦਾ ਵਾ। ਬਣਾਈ ਤਾਂ ਬੜੀ ਰੀਝ ਨਾਲ ਆ। ਕਿਉਂ ਵੀ ਗੈਰੀ? ਗੈਰੀ ਵੀ ਮੋਢੇ ਲੱਗਿਆ ਪਿਆ, ਰੋਣ ਲੱਗ ਗਿਆ ਸੀ, ਸਿੰਮੀ ਨੇ ਚੱਕ ਲਿਆ। ਬਣ ਕੇ ਤਿਆਰ ਹੋ ਗਈ ਤੇ ਅਸੀਂ ਹੁਣ ਚੱਲੇ ਰੋਟੀ ਖਾਣ ਲੱਗੇ। ਹੁਣ ਮੈਗੀ ਨੂੰ ਇੰਜੋਏ, ਤੁਸੀਂ ਵੀ ਇੰਜੋਏ ਕਰੋ, ਖਾਓ ਪੀਓ, ਰੋਟੀ ਦਾ ਟਾਈਮ ਹੋਇਆ ਹੋਇਆ ਤੇ ਮਿਲਾਂਗੇ ਤੁਹਾਨੂੰ ਇੱਕ ਅਗਲੀ ਵੀਡੀਓ ਤੱਕ ਜੀ ਸਾਰਿਆਂ ਨੂੰ ਬਾਏ।